ਇੱਕ ਹਾਥੀ ਨੇ ਕਰਤਾ ਆ ਕੰਮ, ਵੀਡੀਓ ਦੇਖ ਕੇ ਹਰ ਕੋਈ ਹੋ ਗਿਆ ਹੈਰਾਨ। ਦੋਸਤੋ, ਅੱਜ ਕੱਲ ਇਨਸਾਨੀਅਤ ਲੋਕਾਂ ਨਾਲੋਂ ਜ਼ਿਆਦਾ ਜਾਨਵਰਾਂ ਵਿੱਚ ਦੇਖਣ ਨੂੰ ਮਿਲਦੀ ਹੈ, ਜਿਸ ਦੀ ਕਿ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਆਪਣੀ ਰੇਹੜੀ ਤੇ ਆਪਣੇ ਘਰ ਵਿੱਚ ਰੱਖੀਆਂ ਗਾਵਾਂ ਦੇ ਲਈ ਹਰਾ ਚਾਰਾ ਲੈਣ ਗਿਆ ਸੀ ਅਤੇ ਉਸ ਦਾ ਰੱਖਿਆ ਹਾਥੀ ਵੀ ਉਸ ਦੇ ਨਾਲ ਜਾ ਰਿਹਾ ਸੀ, ਪਰ ਆਉਂਦੇ ਹੋਏ ਉਸ ਦੀ ਰੇਹੜੀ ਸੜਕ ਤੋਂ ਇੱਕ ਸਾਈਡ ਤੇ ਪਲਟ ਜਾਂਦੀ ਏ ਅਤੇ ਜਦੋਂ ਉਹ ਵਿਅਕਤੀ ਆਪਣੀ ਰੇਹੜੀ ਚੱਕਣ ਆਉਂਦਾ ਹੈ ਤਾਂ ਉਸ ਦਾ ਹਾਥੀ ਆਪਣੀ ਸੁੰਡ ਨਾਲ ਉਸ ਨੂੰ ਰੋਕ ਲੈਂਦਾ ਹੈ ਅਤੇ ਇੱਕ ਪਾਸੇ ਕਰਕੇ ਆਪ ਉਸ ਦੀ ਰੇਹੜੀ ਸਿੱਧੀ ਕਰਨ ਲੱਗ ਜਾਂਦਾ ਏ ਅਤੇ ਰੇਹੜੀ ਸਿੱਧੀ ਕਰਕੇ ਸੜਕ ਦੇ ਇੱਕ ਕਿਨਾਰੇ ਤੇ ਖੜੀ ਕਰਕੇ ਪਾਸੇ ਹੋ ਜਾਂਦਾ ਏ। ਸੋ ਜਿੱਥੇ ਇਨਸਾਨਾਂ ਵਿੱਚ ਇਨਸਾਨੀਅਤ ਦਿਨੋਂ ਦਿਨ ਘਟਦੀ ਜਾ ਰਹੀ ਹੈ, ਉੱਥੇ ਹੀ ਕੁਝ ਜਾਨਵਰ ਇਨਸਾਨਾਂ ਨਾਲੋਂ ਵੀ ਵੱਧ ਕੇ ਇਨਸਾਨੀਅਤ ਦਿਖਾਉਂਦੇ ਨੇ ਅਤੇ ਜੇਕਰ ਤੁਸੀਂ ਕਿਸੇ ਜਾਨਵਰ ਨੂੰ ਇੱਕ ਵਾਰ ਕੁਝ ਖਾਣ ਨੂੰ ਪਾ ਦੇਵੋ ਤਾਂ ਉਹ ਸਾਰੀ ਉਮਰ ਤੁਹਾਡੀ ਵਫਾਦਾਰੀ ਕਰਦਾ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।